ਲੋ ਭਾਈ, ਆਹ ਸਾਡਾ ਹੈਗਾ ਮਾਲੀ ਕੁੰਦਨ। ਹੈਲੋ ਹੈਲੋ ਕਰਦੇ, ਬਾਏ ਕਰਦੇ, ਐਂ ਕਰਦੇ, ਦੇਖੀ, ਐਂ ਕਰਦੇ, ਐਂ ਕਰਦੇ। ਇਹ ਹੈਗਾ ਸਾਡਾ ਮਾਲੀ। ਮਾਲੀ ਨੇ ਲਾਤੀ ਰੌਣਕ, ਆ ਸਾਰਾ ਕੁਝ ਲਾਤਾ। ਪਰ ਆਹ ਦੇਖੋ, ਆਹ ਹੋ ਗਈ ਸਰੋਂ, ਠੀਕ ਹੈ। ਇਹ ਹੋ ਗਈ ਅੱਜ 8 ਦਿਨਾਂ ਦੀ ਸਰੋਂ। ਆਹ ਹੋ ਗਈਆਂ ਗਾਜਰਾਂ, ਇਹ ਵੀ 8 ਦਿਨਾਂ ਦੀਆਂ ਹੋ ਗਈਆਂ, ਠੀਕ ਹੈ। ਤੇ ਗਾਜਰਾਂ ਹੋ ਗਈਆਂ, ਸਰੋਂ ਹੋ ਗਈਆਂ, ਮੂਲੀਆਂ ਹੋ ਗਈਆਂ, ਇਹ ਸਾਰੀਆਂ 8-8 ਦਿਨਾਂ ਦੀਆਂ ਹੋ ਗਈਆਂ ਮੇਰੇ ਵੀਰੋ, ਠੀਕ ਆ। ਆਹ ਵੀ ਸਰੋਂ ਹੋ ਗਈ, ਠੀਕ ਹੈ। ਇਹ ਤੋਂ ਬਾਅਦ ਦੇ ਵਿੱਚ ਜਦੋਂ ਇਹ ਵੱਧ ਗਈਆਂ, ਤੁਹਾਨੂੰ ਇਹ ਤੋਂ ਬਾਅਦ ਚ ਉਦੋਂ ਵੀਡੀਓ ਦਿਖਾਵਾਂਗੇ। ਇਹ ਦੇਖੋ, ਬਹੁਤ ਸੋਹਣੀਆਂ ਚੱਲ ਪਈਆਂ। ਤੇ ਆਹ ਮੂਲੀਆਂ ਹੋ ਗਈਆਂ, ਸ਼ਲਗਮ ਹੋ ਗਏ, ਤੇ ਰੱਬ ਤੁਹਾਡਾ ਭਲਾ ਕਰੇ। ਆਹ ਹੋ ਗਿਆ ਧਨੀਆ, ਆਹ ਦੇਖ, ਆਹ ਧਨੀਆ, ਇਹ ਵੀ 8-8 ਦਿਨਾਂ ਦਾ ਹੋ ਗਿਆ, ਠੀਕ ਹੈ। ਇਸ ਤੋਂ ਬਾਅਦ ਦੇ ਵਿੱਚ ਚੱਲ ਪਿਆ ਇੱਧਰ, ਇੱਧਰ ਆਹ ਨਵੀਂ ਬਾੜੀ ਤਿਆਰ ਕਰੀ ਜਾਂਦੇ ਆ, ਇੱਧਰ ਆਈਟਮਾਂ ਹੋਰ ਲਾਵਾਂਗੇ। ਉਹ ਰਿਹਾ ਸਾਡਾ ਕੁੰਦਣ, ਇਹ ਹੈਗਾ ਮਾਲੀ। ਇਹਨੇ ਪਿਛਲੀ ਵਾਰ ਲਾਏ ਸੀ ਇੱਥੇ ਚੌਲੇ, ਚੌਲਿਆਂ ਦੇ ਲਾਗੇ ਢੇਰ, ਨੱਕ ਮੋੜਤਾ ਸਾਡਾ। ਦੇਖ, ਹਜੇ ਵੀ ਐਡੇ ਐਡੇ ਐਂ ਚੌਲੇ ਪਏ ਨੇ, ਦੇਖ, ਇਹ ਨੇ ਚੌਲੇ, ਬਿਨਾਂ ਰੇਹ ਸਪਰੇਅ ਤੋਂ, ਸਾਰਾ ਕੁਛ ਘਰੇਲੂ ਤਰੀਕੇ ਨਾਲ। ਤੋਰੀਆਂ ਉਹ ਦੇਖ ਚੜੀਆਂ ਹੋਈਆਂ, ਤੋਰੀਆਂ ਦਾ ਨੱਕ ਮੋੜਤਾ ਇਹਨੇ, ਚੌਲਿਆਂ ਤੋਂ ਨੱਕ ਮੋੜਤਾ। ਹੁਣ ਕਹਿੰਦਾ ਨੱਕ ਮੋੜਨਾ ਤੁਹਾਡਾ ਮੂਲੀਆਂ ਤੋਂ, ਸ਼ਲਗਮਾਂ ਤੋਂ, ਧਨੀਏ ਤੋਂ, ਪਾਲਕ ਤੋਂ। ਆਹ ਕਰਤਾ ਇੰਨਾ ਤਿਆਰ ਇਹਨੇ ਕੁਛ। ਆਹ ਦੇਖ, ਆਹ ਸਾਰਾ ਕੁਛ ਵਿਹਲਾ ਪਿਆ ਉੱਥੇ, ਇਹਨੇ ਬਾੜੀਆਂ ਹੀ ਬਾੜੀਆਂ ਲਾਉਣੀਆਂ ਬਸ ਹੁਣ। ਕਿਉਂ ਜੀ, ਬਾੜੀਆਂ ਹੀ ਲਾਉਣੀਆਂ ਕੱਲੀਆਂ ਜੀ?
ਹਾਂਜੀ। ਹਾਂਜੀ, ਹਾਂਜੀ।
ਹੋਰ ਕੀ ਕੀ ਲਾਉਂਗੇ ਹੁਣ ਇੱਥੇ? ਮਟਰ ਮੁਟਰ ਲਾਉਂਗੇ?
ਹਾਂ, ਮਟਰ ਲੱਗਣਗੇ ਜੀ।
ਹੋਰ ਕੀ ਕੁਛ ਲਾਏਗਾ? ਮੂਲੀਆਂ ਮਾਲੀਆਂ?
ਹਾਂ ਹਾਂ, ਮੂਲੀਆਂ, ਸ਼ਲਗਮ।
ਸ਼ਲਗਮ। ਆਹ ਦੇਖ, ਐਂ ਕਰਕੇ ਫਾਲਤੂ ਚੀਜ਼ਾਂ ਇੱਥੇ ਕਰੀ ਜਾਂਦਾ। ਤੇ ਐਂ ਸਾਡਾ ਕੁੰਦਨ, ਇਹਨੇ ਲਾਤੀਆਂ ਇੰਨੀ ਬਾੜੀ ਰੌਣਕ।